ਮੋਬਾਈਲ ਹੈਗਾ, ਉੱਥੇ ਕੋਈ ਕਿਸੇ ਮਾਮਲੇ ਨੂੰ ਲੈ ਕੇ ਸਮਝੌਤੇ ਦੀ ਗੱਲ ਚੱਲ ਰਹੀ ਸੀਗੀ। ਉੱਥੇ ਕੋਈ ਤੇਰੀ ਕਰੀਬ ਤਿੰਨ ਚਾਰ ਮੁੰਡੇ ਹੈਗੇ ਨੇ ਜਿਨ੍ਹਾਂ ਦਾ ਕੋਈ ਪਹਿਲਾਂ ਕੋਈ ਮਾੜਾ ਮੋਟਾ ਝਗੜਾ ਹੋਇਆ ਸੀਗਾ, ਤੇ ਜਦੋਂ ਬੈਠੇ ਆ ਤੇ ਗੱਲਾਂ ਬਾਤਾਂ ਕਰਦੇ ਆ, ਉਹਨਾਂ ਦੇ ਵਿੱਚ ਤਣਾਅ ਦਾ ਮਾਹੌਲ ਬਣ ਗਿਆ ਤੇ ਉਹਦੇ ਵਿੱਚ ਜਸਪ੍ਰੀਤ ਸਿੰਘ, ਹਰਕ੍ਰਿਸ਼ਨ ਤੇ ਧਰਮਪਾਲ ਜਿਹੜਾ, ਇਹਨਾਂ ਦੇ ਕਹਿੰਦੇ ਵੀ ਸੱਟ ਲੱਗੀ ਏ। ਉਹਨਾਂ ਨੂੰ ਇੱਥੇ ਮੈਡੀਸਿਟੀ ਵਗੈਰਾ ਤੋਂ ਦਾਖਲ ਕਰਾਤਾ, ਫਾਇਰਿੰਗ ਵਗੈਰਾ ਹੋਈ ਸੀ। ਅਸੀਂ ਮੌਕੇ ਤੇ ਪਹੁੰਚੇ ਆ ਤੇ ਇੱਥੇ ਹੁਣ ਉਹਨਾਂ ਨਾਲ ਗੱਲਬਾਤ ਕਰਕੇ ਤੇ ਜੋ ਹਾਲਾਤ ਹੋਣਗੇ ਉਹਦੇ ਮੁਤਾਬਕ ਕਾਰਵਾਈ ਅਮਲ ਵਿੱਚ ਲਿਆਂਦੀ ਜਾਊ।
ਸਰ, ਪਤਾ ਲੱਗਿਆ ਕਈਆਂ ਦੇ ਤਾਂ ਗੋਲੀ ਵੀ ਲੱਗੀ ਹੈ ਰਸਤੇ ਦੇ ਵਿੱਚ।
ਗੋ- ਗੋਲੀ ਲੱਗੀ ਬਾਰੇ ਗੱਲ ਸਾਹਮਣੇ ਆਈ ਹੈ ਕਿ ਮਾਹੌਲ ਉਹੋ ਜਿਹਾ ਬਣ ਗਿਆ ਸੀ, ਗੋਲੀ ਲੱਗੀ ਹੈ। ਹੁਣ ਜਿਹੜਾ ਮੌਕੇ ਤੇ ਆ ਗਏ ਹਾਂ ਅਸੀਂ ਇਹਨਾਂ ਦੇ ਕੋਲ ਮੈਡੀਸਿਟੀ ਹਸਪੀਟਲ ਦੇ ਵਿੱਚ।
ਸਰ, ਕਿੰਨੇ ਬੰਦੇ ਟੋਟਲ ਜ਼ਖਮੀ?
ਤਿੰਨ ਤਿੰਨ ਤੱਕ ਬੰਦਿਆਂ ਪਰ ਪਤਾ ਲੱਗਿਆ ਵੀ ਤਿੰਨ ਬੰਦੇ ਜ਼ਖਮੀ ਹੋਏ ਆ।
ਤੇ ਕਿੰਨੇ ਰਾਉਂਡ ਫਾਇਰਿੰਗ ਚੱਲੀ ਹੈ?
ਇਹਦੇ ਬਾਰੇ ਹਾਲੇ ਪੂਰੀ ਵੈਰੀਫਾਈ ਕਰਾਂਗੇ। ਦੌਰਾਨ ਇਨਵੈਸਟੀਗੇਸ਼ਨ ਜੋ ਵੀ ਤੱਥ ਸਾਹਮਣੇ ਆਏ, ਉਹ ਹਾਲਾਤ ਜਿਹੜੇ ਹੈਗੇ ਦੌਰਾਨ ਤਫਤੀਸ਼।